ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਤੁਸੀਂ ਸਾਨੂੰ ਬੜੇ ਕਮੈਂਟ, ਸੋਹਣੇ ਮੈਸੇਜ ਦਿੰਦੇ ਆ ਜੀ। ਜਿੱਥੇ ਸਾਡੀਆਂ ਗਲਤੀਆਂ, ਉੱਥੇ ਤੁਸੀਂ ਸਾਨੂੰ ਸਮਝਾਉਂਦੇ ਆ। ਤੇ ਭਾਈ ਸਾਡਾ ਵੀ ਫਰਜ਼ ਬਣਦਾ ਅਸੀਂ ਉਹ ਗਲਤੀਆਂ ਨੂੰ ਸਮਝੀਏ ਤਾਂ ਕਿ ਅੱਗੇ ਤੇ ਆਪਾਂ ਭਾਈ ਉਹ ਗਲਤੀ ਨਾ ਕਰੀਏ। ਤੇ ਮਨਿੰਦਰ ਦੇ ਸਕੂਲ ਦੇ ਵਿੱਚ ਚੱਲਦੇ ਆ ਜੀ ਟੈਸਟ, ਮਾਰਚ ਵਿੱਚ ਇਹਦੇ ਹੈਗੇ ਆ ਜੀ ਪੇਪਰ। ਤੇ ਕੱਲ੍ਹ ਇਹ ਚਲੇ ਗਿਆ ਸਕੂਲ ਨੂੰ, ਪੇਪਰ ਤਾਂ ਇਹਦਾ ਮੈਥ ਦਾ, ਤੇ ਮੈਡਮ ਦਾ ਫੋਨ ਆ ਗਿਆ, ਕਹਿੰਦੀ ਵੀ ਮਨਿੰਦਰ ਦਾ ਕਾਫੀ ਢਿੱਡ ਦੁਖ ਰਿਹਾ, ਵੀ ਇਹਦੇ ਢਿੱਡ ਦੇ ਵਿੱਚ ਦਰਦ ਬਹੁਤ ਹੁੰਦਾ। ਤੇ ਮੈਂ ਕਿਹਾ ਵੀ ਕੋਈ ਗੱਲ ਨਹੀਂ ਮੈਡਮ, ਵੀ ਮੈਂ ਆ ਜਾਂਦਾ। ਫਿਰ ਮੈਂ ਜਦੋਂ ਲੈ ਕੇ ਗਿਆ, ਫਿਰ ਡਾਕਟਰ ਕੋਲ ਲੈ ਕੇ ਗਿਆ, ਡਾਕਟਰ ਨੇ ਆਪਣੀ ਮੈਡੀਸਿਨ ਦਿੱਤੀ ਤੇ ਉਹ ਕਹਿੰਦਾ ਵੀ ਕਿਤੇ ਜੋੜ ਜੂੜ ਜ਼ਿਆਦਾ ਵੱਜ ਗਏ, ਵੀ ਤਣੇ ਤੁਣੇ ਖਿੱਚ ਹੋ ਜਾਂਦੇ ਆ ਜਿਵੇਂ, ਉਹ ਖਿੱਚ ਹੋ ਗਏ। ਤੇ ਮੈਂ ਕਿਹਾ ਠੀਕ ਹੈ ਜੀ, ਦਵਾਈ ਦੇ ਦਿੱਤੀ ਉਹਨਾਂ ਨੇ। ਦਵਾਈ ਦੇਣ ਤੋਂ ਬਾਅਦ ਦੇ ਵਿੱਚ ਬੁਖਾਰ ਵੀ ਤਾਂ, ਹਾਂ ਸੌਰੀ, ਬੁਖਾਰ ਵੀ ਤਾਂ, 100 ਤਾਂ ਬੁਖਾਰ ਤਾਂ, ਬੁਖਾਰ ਤਾਂ ਫਿਰ ਚੜ੍ਹ ਜਾਂਦਾ ਜਦੋਂ ਸਰੀਰ ਦੇ ਵਿੱਚ ਕੋਈ ਮਾੜੀ ਮੋਟੀ ਹਿਲਜੁਲ ਹੁੰਦੀ ਆ, ਤਾਂ ਸਰੀਰ ਨੂੰ ਜਿਵੇਂ ਥਕਾਵਟ ਹੁੰਦੀ ਆ, ਫਿਰ ਤਾਂ ਹੋ ਹੀ ਜਾਂਦਾ ਹੈ।
ਬੁਖਾਰ ਵੀ ਸੀ ਇਹਨੂੰ।
ਤੇ ਭਾਈ ਫਿਰ ਡਾਕਟਰ ਨੇ ਵੀ ਆਪਣੀ ਦਵਾਈ ਦੇ ਦਿੱਤੀ। ਫਿਰ ਉਸ ਤੋਂ ਬਾਅਦ ਸ਼ਾਮ ਨੂੰ ਇਹ ਟਿਊਸ਼ਨ ਚੰਗਾ ਭਲਾ ਗਿਆ। ਬਸ ਫਿਰ ਆਉਂਦੇ ਆਉਂਦੇ ਨੂੰ ਪਤਾ ਨਹੀਂ ਟਿਊਸ਼ਨ ਤੇ ਘਰ ਨੂੰ ਕਿਆ ਹੋ ਗਿਆ, ਕਹਿੰਦਾ ਜੀ ਮੇਰਾ ਢਿੱਡ ਬਹੁਤ ਦੁਖਦਾ। ਫਿਰ ਬੀਬੀ ਜਿਵੇਂ ਕਹਿੰਦੇ ਨੇ ਹੁੰਦਾ ਵੀ ਸਿਆਣੇ ਨੂੰ ਜ਼ਿਆਦਾ ਆਉਂਦੇ ਵੀ ਭਾਈ ਤੁਸੀਂ ਇੱਕ ਵਾਰ ਧਰਨ ਵੀ ਦਿਖਾ ਲਓ, ਕਿਤੇ ਧਰਨ ਤਾਂ ਨਹੀਂ। ਚੱਲ ਮੈਂ ਕਿਹਾ ਵੀ ਧਰਨ ਦਿਖਾ ਦਿੰਦੇ ਆ। ਧਰਨ ਵੀ ਦਿਖਾਈ। ਜਦੋਂ ਜਿਹੜੇ ਵੀਰ ਨੂੰ ਧਰਨ ਦਿਖਾਈ, ਉਹ ਕਹਿੰਦਾ ਯਾਰ ਵੀ ਧਰਨ ਤਾਂ ਇਹਦੀ ਬਹੁਤ ਹਿੱਲੀ ਹੋਈ ਸੀ, ਧਰਨ ਬਹੁਤ ਹਿੱਲੀ ਹੋਈ ਆ, ਤਾਂ ਕਰਕੇ ਤੇ ਜਿਹੜਾ ਢਿੱਡ ਵਿੱਚ ਦਰਦ ਆ ਉਹ ਆ। ਤੇ ਹੁਣ ਇਹ ਰਾਤ ਦਾ ਹੀ ਕਹੀ ਤਾਂ ਜਾਂਦਾ ਮੇਰਾ ਢਿੱਡ ਦਰਦ ਹੁੰਦਾ, ਦਰਦ ਹੁੰਦਾ। ਤੇ ਦਰਦ ਤਾਂ ਹੋਣਾ ਹੀ ਆ, ਕਿਉਂਕਿ ਜਿਹੜੀ ਚੀਜ਼ ਨੇ ਇੱਕ ਵਾਰ ਆਪਣਾ ਘਰ ਛੱਡ ਕੇ ਦੂਜੇ ਘਰ ਦੇ ਵਿੱਚ ਆਉਣਾ, ਟਾਈਮ ਤਾਂ ਉਹਨੂੰ ਲੱਗਦਾ ਹੀ ਹੁੰਦਾ ਸੈੱਟ ਬੈਠਣ ਨੂੰ। ਤੇ ਹੁਣ ਵੀ ਇਹ ਕਹੀ ਜਾਂਦਾ ਤੇ ਉਹਨੇ ਮੈਨੂੰ ਦੱਸਿਆ ਵੀ ਤਾਂ, ਕਹਿੰਦਾ ਇੱਕਣ ਇੱਕਣ ਕਰਕੇ ਆਪ ਵੀ ਦੇਖ ਲਈ, ਵੀ ਜੇ ਤੈਨੂੰ ਲੱਗਿਆ ਤਾਂ ਆਪ ਕੱਢ ਕੇ ਦੇਖ ਲਈ, ਜੇ ਨਾ ਆਇਆ ਤਾਂ ਮੇਰੇ ਕੋਲ ਆ ਜੀਂ। ਮੈਂ ਕਿਹਾ ਠੀਕ ਆ। ਤੇ ਹੁਣ ਮੈਂ ਵੀ ਦੇਖਣ ਲੱਗਿਆ ਵੀ ਉਹ ਕਹਿੰਦਾ ਵੀ ਦੇਖ ਲਈ, ਉਹਨੇ ਮੈਨੂੰ ਤਰੀਕੇ ਨਾਲ ਸਮਝਾਇਆ ਚੱਕਣ ਚੱਕਣ। ਸਤਿ ਸ੍ਰੀ ਅਕਾਲ ਤਾਂ ਬੋਲ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਮੈਂ ਕੱਲ੍ਹ ਦਾ ਬਿਮਾਰ ਹਾਂ।
ਕਿਸੇ ਨੂੰ ਨਹੀਂ ਜੀ ਪਤਾ, ਇਹ ਸਾਨੂੰ ਪਤਾ ਵੀ ਤੂੰ ਬਿਮਾਰ ਆ ਪੁੱਤ। ਬਿਮਾਰ ਵੀ ਕਾਹਦਾ ਤੂੰ? ਤੇਰਾ ਸਿਰਫ ਜਿਹੜਾ ਢਿੱਡ ਦੀ ਪ੍ਰੋਬਲਮ ਆ। ਬਿਮਾਰ ਨਹੀਂ ਸਮਝੀਦਾ ਹੁੰਦਾ ਆਪਣੇ ਆਪ ਨੂੰ।
ਉਹ ਵੀ ਹਟ ਗਿਆ, ਪਰ ਢਿੱਡ ਨਹੀਂ ਹਟਿਆ।
ਉਹ ਆਪਣੇ ਆਪ ਨੂੰ ਬਿਮਾਰ ਨਹੀਂ ਸਮਝੀਦਾ, ਆਪਣੇ ਆਪ ਨੂੰ ਸਟਰੋਂਗ ਸਮਝੀਦਾ। ਤੇ ਨਾਲੇ ਅੱਜ ਭਾਈ ਸਾਡੇ ਸੰਦੀਪ ਭਾਜੀ ਤੇ ਸਾਡੀ ਭੈਣ, ਅੱਜ ਦੇ ਦਿਨ ਹੋਇਆ ਤਾ ਜੀ ਉਹਨਾਂ ਦਾ ਵਿਆਹ, ਤੇ ਉਹਨਾਂ ਨੂੰ ਹੈਪੀ ਐਨੀਵਰਸਰੀ ਜੀ। ਪਰਮਾਤਮਾ ਉਹਨਾਂ ਦੀ ਜਿਹੜੀ ਜੋੜੀ ਆ, ਪਰਮਾਤਮਾ ਉਹਨਾਂ ਦੇ ਜੀਆਂ ਨੂੰ, ਉਹਨਾਂ ਦੇ ਪਰਿਵਾਰ ਨੂੰ ਪਰਮਾਤਮਾ ਸਲਾਮਤ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਭਾਈ ਉਹਨਾਂ ਨੂੰ ਹੈਪੀ ਐਨੀਵਰਸਰੀ ਸਾਡੇ ਸਾਰੇ ਪਰਿਵਾਰ ਵੱਲੋਂ। ਤੇ ਚੱਲ ਭਾਈ ਦੇਖਾਂ।
ਇੱਧਰ ਵੀ ਸੁਣ ਲਓ। ਸਤਿ ਸ਼੍ਰੀ ਅਕਾਲ ਅੰਗਦ ਜੀ। ਅੰਕਲ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਕਰੋ।
ਸਤਿ ਸ਼੍ਰੀ ਅਕਾਲ ਜੀ।
ਕਰ ਦੇ।
ਛੇ ਆ ਗਿਆ ਉਹ ਛੇ।
ਮੋਰ ਬੋਲਦਾ, ਮੋਰ।
ਮੋਰ ਬੋਲਦੇ ਆ।
ਇਹ ਆਪਣੀ ਜਿਹੜੀ ਸਕੂਟਰੀ ਆ, ਉਹਦੇ ਪਰ ਬੈਠਾ ਜੀ। ਤੁਸੀਂ ਕਹੋਗੇ ਇਹਦੇ ਕੱਪੜੇ ਕੀ? ਇਹ ਗਰਮੀ ਬਹੁਤ ਮੰਨਦਾ ਜੀ।
ਇਹਨੂੰ ਗਰਮੀ ਜ਼ਿਆਦਾ ਮੰਨਦਾ ਜੀ, ਇਹ ਘਬਰਾਹਟ ਰਾਤ ਦੀ ਲੱਗਿਆ ਕਰਨ, ਮੈਨੂੰ ਘਬਰਾਹਟ ਹੁੰਦੀ ਆ, ਕੱਪੜੇ ਖੋਲ ਦਿਓ।
ਕੱਪੜੇ ਖੋਲ ਤੇ ਤਾਂ ਸੈੱਟ ਹੋਇਆ ਹੈ, ਰਾਤ ਦਾ ਤਾਂ ਹੋਰੇ ਕੁਝ ਕਰੀ ਜਾਂਦਾ।
ਚੱਲ ਪੈ ਮੈਂ
ਰਾਤ ਤਾਂ ਬਸ ਐਵੇਂ ਲੱਤਾਂ ਮਾਰੀ ਗਿਆ ਪੂਰੇ ਨੂੰ।
ਚੱਲ ਆਓ, ਤੂੰ ਪੈ ਪੂਰੇ ਨੂੰ।
ਪਹਿਲਾਂ ਹੁਣ ਇਹਨੂੰ ਆ।
ਲੱਤਾਂ ਐਨ ਪੂਰੀਆਂ ਜੋੜ। ਚੱਲ ਜਾ ਫੜਾਈ ਜਿਹੜੀ ਤੇਰੇ ਕੋਲ ਪਈ ਆ ਰੱਸੀ।
ਲੈ ਫੜੋ। ਉਹਦੇ ਨਾਲ ਹੀ ਕੰਮ ਚਲਾ ਰਹੇ ਨੇ ਰੀੜ ਨਾਲ।
ਚੱਲ ਪਹਿਲਾਂ ਮਿਲਣੀ ਆ, ਹੋਰ ਤਾਂ ਕੁਝ ਨਹੀਂ ਕਰਨਾ।
ਆਹੋ, ਖਰਾਬ ਹੈ।
ਮਾੜੀ ਪ੍ਰੋਬਲਮ ਹੈਗੀ ਆ। ਤੈਨੂੰ ਤਾਂ ਕਿਸੇ ਨੇ ਨਹੀਂ ਕਿਹਾ ਹੱਥ ਚੱਕਣ ਨੂੰ।
ਦੇਖ ਲੈ, ਛੋਟੇ ਛੋਟੇ ਨਿਆਣਿਆਂ ਦੇ ਵੀ ਹੋ ਜਾਂਦੇ।
ਤਕਲੀਫ ਤਾਂ ਨਹੀਂ ਹੁੰਦੀ, ਦਰਦ ਤਾਂ ਨਹੀਂ ਹੁੰਦਾ?
ਦਰਦ ਜਦ ਤੁਸੀਂ ਐਂ ਝਟਕਾ ਮਾਰਦੇ ਜਦ ਹੁੰਦਾ।
ਢਿੱਡ ਤੇ ਨੂੰ ਹੱਥ ਨਹੀਂ ਲੱਗਦਾ ਹੁੰਦਾ ਵਿੰਦੜੀ, ਮੇਰੇ ਵੀ ਇਦਾਂ ਹੀ ਹੁੰਦਾ ਹੁੰਦਾ।
ਹਾਂ, ਚੱਕ ਲੱਤਾਂ ਚੱਕ ਲੈ ਬਸ।
ਥੱਲੇ ਨੂੰ ਮੜੇ, ਉੱਪਰ ਨੂੰ ਨਹੀਂ ਜਾਣਾ।
ਅੱਛਾ, ਤੈਨੂੰ ਪਤਾ ਤਾਂ।
ਪਤਾ ਕਿਆ, ਕਈ ਵਾਰੀ ਜਾਂ ਮੇਰੇ ਵੀ ਹੁੰਦੀ ਤੇ ਅੰਕਲ ਨੂੰ ਲੈ ਕੇ ਨਹੀਂ, ਉਹ ਅੰਕਲ ਥੱਲੇ ਨੂੰ ਹੀ ਮਲਦਾ ਹੁੰਦਾ ਸੀ ਲੱਤ ਨੂੰ, ਵੀ ਉੱਪਰ ਨੂੰ ਨਹੀਂ। ਕੋਈ ਉਹਨਾਂ ਨੇ ਹੋਣਾ ਮੰਤਰ ਮੁੰਤਰ ਬੋਲਦੇ ਹੋਣੇ, ਕੁਛ ਕਰਦੇ ਹੋਣੇ ਆ, ਜੋ ਪਾਠ ਪੂਠ ਹੁੰਦਾ ਹੋਣਾ, ਵੀ ਉੱਪਰ ਨੂੰ ਨਹੀਂ ਤੇ ਉਹ ਮਲਣ ਦਿੰਦੇ।
ਪਿੰਨੀਆਂ ਦੇ ਲੈ ਕਿੰਨੀਆਂ ਕੈੜੀਆਂ।
ਉਹ ਫਿਰ ਉਹਦੇ ਨਾਲ ਹੋ ਜਾਂਦੇ ਜਿੰਨੀ ਇਹਨੇ ਇੱਥੇ ਤੇ ਧਰ ਧਰ ਦਾ ਕਹਿੰਦੇ ਹੁੰਦੇ ਆ ਵੀ ਉਹ ਗੂਠੇ ਤੱਕ ਹੁੰਦਾ ਅਸਰ, ਗੂਠੇ 'ਚ ਜਿਹੜਾ ਹੁੰਦਾ।
ਸਾਰਾ ਸਰੀਰ ਦਾ ਜਿਹੜਾ ਸਿਸਟਮ ਆ ਨਾ, ਉਹ ਧੁੰਨੀ ਆ। ਜੇ ਮਾੜਾ ਜਿਹਾ ਵੀ ਆਪਣਾ ਘਰ ਇਹ ਵੱਟ ਲਵੇ ਤਾਂ ਸਾਰਾ ਸਰੀਰ ਹਿੱਲ ਜਾਂਦਾ ਹੈ। ਇਹ ਮੇਨ ਪੁਆਇੰਟ ਆ ਇਹ।
ਥੱਲੇ ਤੋਂ ਐਂ ਚਾਰ ਉਂਗਲੀਆਂ ਨਾਲ ਐ ਲੈ ਕੇ ਉਹ ਪਿੰਨੀਆਂ ਤੋਂ ਥੱਲੇ ਤੋਂ।
ਅੱਛਾ, ਠੀਕ ਆ।
ਹਾਂ।
ਮੈਂ ਛੱਡ ਦਵਾਂ?
ਛੱਡਣ ਦੀ ਗੱਲ ਨਹੀਂ ਕਰਦੀ ਮੈਂ ਤੁਹਾਨੂੰ, ਅੰਕਲ ਦੱਸਦੇ ਹੁੰਦੇ ਨੇ ਏਦਾਂ ਕਰੋ, ਮੈਂ ਤਾਂ ਕਹਿੰਨੀ ਆ, ਮੈਨੂੰ ਵੀ ਹੁਣ ਪਤਾ ਲੱਗ ਗਿਆ, ਜਾਂਚ ਆ ਗਈ। ਚਾਰ ਉਂਗਲੀਆਂ ਨਾਲ ਮਨਿੰਦਰ, ਹਾਂ, ਐਕਣ ਘੁੱਟੋ ਨਾ ਬਸ, ਹਾਂ, ਚਾਰ ਉਂਗਲੀਆਂ ਨਾਲ ਲੈ ਕੇ ਆਓ, ਇਹਨੂੰ ਆਰਾਮ ਆਉਣਾ। ਮਨਿੰਦਰ, ਉਹਨਾਂ ਹੀ ਤੈਨੂੰ ਪੁੱਤ ਆਰਾਮ ਆਉਣਾ।
ਅੱਬਾ ਮੰਮਾ।
ਪਾਪਾ ਨੇ ਤਾਂ ਪੈਰ ਦੱਬਿਆ ਨਹੀਂ ਹੋਇਆ, ਅੰਕਲ ਤਾਂ ਪੈਰ ਰੱਖ ਲੈਂਦਾ, ਪੈਰ ਦੇ ਉੱਪਰ ਹਿੱਲਣ ਨਹੀਂ ਦਿੰਦਾ। ਇੱਕ ਵਾਰ ਤਾਂ ਹੋਊਗਾ ਪੁੱਤ ਤੈਨੂੰ ਆਰਾਮ ਵੀ ਆਉਣਾ।
ਪਰ ਥੱਲੇ ਕਰ ਲੱਤਾਂ, ਬਾਹ ਕਰ ਥੱਲੇ।
ਝੱਗਾ ਵੀ ਥੱਲੇ ਤਾਰ ਲੈ ਪੁੱਤ। ਲੈ, ਇਹਨੂੰ ਪਤਾ ਨਹੀਂ ਕਾਹਤੇ ਹਾਈ ਹਾਈ ਹੋਈ ਜਾਂਦੀ ਹੈ।
ਇੰਨਾ ਤਾਂ ਤੇਰੇ ਮਨਿੰਦਰ ਹੈ ਨਹੀਂ ਪੁੱਤ, ਜੇ ਮੈਂ ਲੱਗਾ ਜੇ ਉਹ ਅੰਕਲ ਮਾਰ ਦਿੰਦਾ ਨਾ ਰਾਤ, ਤੂੰ ਪੈਰ ਚੱਕ ਕੇ ਦਿਖਾ ਦਿੰਦਾ ਮੈਨੂੰ ਆਪਣਾ।
ਅੰਕਲ ਪੈਰ ਦੇ ਉੱਤੇ ਪੈਰ ਰੱਖ ਲੈਂਦਾ ਆਪਣਾ।
ਮੈਂ ਅੰਕਲ ਅੱਖੇ ਨਹੀਂ ਖਾਤਾ, ਪੁੱਛੋ ਕਾਹਦੇ।
ਤੂੰ ਜ਼ਿਆਦਾ ਨਾ ਬੋਲ, ਬਿਮਾਰ ਆ ਨਾ ਤਾਂ ਆਪਣਾ ਇਲਾਜ ਕਰਾ।
ਕੁਛ ਨਿਆਣੇ ਨਾ ਕਹੀ ਤੇ ਜਾਂਦੇ ਨੇ, ਆਪਾਂ ਨਿਆਣੇ ਕਹਿਣਾ ਨਹੀਂ ਮੰਨਦੇ ਆਪਣਾ।
ਜਦ ਤੁਸੀਂ ਇੱਥੇ ਨੀਚੇ ਨੂੰ ਲੱਗ ਜਾਂਦੇ ਆ ਨਾ, ਜਦ ਦਰਦ
ਤੇ ਜਾਈ ਕੋਈ ਗੱਲ ਨਹੀਂ, ਪਤਾ ਕਿਆ ਉਮਰ ਇਹ ਜੀ ਆ।
ਹੂੰ।
ਭਾਈ।
ਹਾਂ, ਇਹ ਵੀ ਮੜਕਾਉਂਦੇ ਹੁੰਦੇ ਨੇ।
ਆਈ ਆ ਆ ਓ
ਕਰ ਲਾ ਥੱਲੇ।
ਦੇਖ ਲੈ, ਪਿਓ ਬਣ ਕੇ ਕਿਆ ਕੁਛ ਕਰਨਾ ਪੈਂਦਾ ਹਨਾ।
ਚੱਲ ਕੋਈ ਸਮਾਂ ਆ ਜਾਂਦਾ ਹੈ।
ਨਹੀਂ ਵੀ ਇੱਕ ਤਕਲੀਫ ਧੀ ਪੁੱਤ ਦੀ ਪਿਓ ਸਮਝ ਸਕਦਾ ਹੈ, ਮੇਰਾ ਕਹਿਣ ਦਾ ਮਤਲਬ ਉਹ ਆ।
ਸਾਫ ਕਰਨਾ।
ਪਰਿਵਾਰ ਹੀ ਸਮਝ ਸਕਦਾ ਮਾਂ ਬਾਪ ਜ਼ਿਆਦਾ ਆਪਣੇ ਧੀ ਪੁੱਤ ਦੀ ਜਿਹੜੀ ਤਕਲੀਫ ਹੁੰਦੀ ਆ, ਪਰ ਇਹੀ ਆ ਜਦੋਂ ਧੀ ਪੁੱਤ ਬੜੇ ਹੋ ਜਾਂਦੇ ਆ ਫਿਰ ਪੁੱਛਦੇ ਕਿਤੇ।
ਹੂੰ। ਚਲ, ਕਿਸਮਤ ਦੀਆਂ ਗੱਲਾਂ ਨੇ।
ਕਿਸਮਤ ਦੀਆਂ ਗੱਲਾਂ।
ਆਏ ਜਦ ਕੁੱਟਦਾ ਨਾ ਉੱਧਰ
ਹੁਣ ਅੱਜ ਆਪਾਂ ਇਹਨਾਂ ਦੇ ਇੰਨਾ ਲੱਗੇ ਹੋਏ ਆ ਕਰਨ, ਪਤਾ ਥੋੜੀ ਆ ਵੀ ਕੱਲ ਨੂੰ ਆਪਾਂ ਨੂੰ ਪੁੱਛਣਗੇ ਨਹੀਂ ਪੁੱਛਣਗੇ, ਕਿਸੇ ਨੂੰ ਨਹੀਂ ਪਤਾ।
ਹੂੰ। ਮੇਰੇ ਹਿਸਾਬ ਨਾਲ ਤਾਂ ਨਾ, ਜਿੱਥੇ ਤੱਕ ਮੈਂ ਸੋਚਦੀ ਆ, ਧੀ ਪੁੱਛ ਨਾ ਪੁੱਛੇ, ਪਰ ਪਰਮਾਤਮਾ ਨਾ ਜਿਹੜਾ ਜੀਵਨ ਸਾਥੀ ਆ ਉਹਦੀ ਉਮਰ ਉਨੀ ਲੰਬੀ ਕਰੇ ਵੀ ਅਸੀਂ ਆਪਣੇ ਇੱਕ ਦੁੱਖ ਸੁੱਖ ਆਪਣੇ ਇੱਕ ਦੂਏ ਨਾਲ ਅਸੀਂ ਵੰਡ ਸਕੀਏ। ਸਮਝਦੇ ਗੱਲ ਨੂੰ?
ਮੈਂ ਮੰਨ ਗਿਆ, ਮੰਨ ਗਿਆ,
ਫਿਰ ਧੀ ਪੁੱਤ ਦਾ ਵੀ ਦੁੱਖ ਨਹੀਂ ਹੈਗਾ ਵੀ ਸਾਨੂੰ ਪੁੱਛੇ ਨਾ ਪੁੱਛੇ, ਵੀ ਫਿਰ ਆਏ ਹੁੰਦਾ ਵੀ ਮੇਰਾ ਬੰਦਾ ਮੇਰੇ ਨਾਲ ਆ, ਤੀਵੀਂ ਮੇਰੇ ਨਾਲ ਆ, ਜਾਂ ਵੀ ਜੀਵਨ ਸਾਥੀ ਆਪਣੀ ਜ਼ਿੰਦਗੀ ਸੌਖੀ ਕੱਢ ਲੈਂਦਾ।
ਮੈਂ ਮੰਨ ਗਿਆ ਚਰਨਜੀਤ, ਪਰ ਲੇਕਿਨ
ਹੁਣ ਜਿੱਦਾਂ ਮਾਣੇ ਮਾਜਰੇ ਵਾਲੀ ਮੰਮੀ ਯਾਰ, ਖੇੜੀ ਵਾਲੀ ਮੰਮੀ ਆ, ਭਾਵੇਂ ਆਪਣੇ ਨਾਲ ਲੱਖ ਦੁੱਖ ਸੁੱਖ ਕਰ ਲੈਂਦੇ, ਪਰ ਕਈ ਗੱਲਾਂ ਹੁੰਦੀਆਂ ਨੇ ਨਾ ਵੀ ਜਿਹੜੀ ਬੰਦੇ ਨਾਲ ਸ਼ੇਅਰ ਹੁੰਦੀਆਂ, ਅੱਧਾ ਦੁੱਖ ਦੂਰ ਹੋ ਜਾਂਦਾ ਤੀਵੀਂ ਦਾ, ਹਨਾ? ਹੋ ਜਾਂਦੀ ਹੈ ਨਾ ਗੱਲ।
ਬਿਲਕੁਲ ਜੀਵਨ ਸਾਥੀ, ਜੀਵਨ ਸਾਥੀ ਹੁੰਦੇ ਆ, ਕੁਝ ਗੱਲਾਂ ਹੁੰਦੀਆਂ ਵੀ ਉਹ ਆਪਣੇ ਬੱਚਿਆਂ ਨਾਲ ਨਹੀਂ ਸ਼ੇਅਰ ਹੁੰਦੀਆਂ, ਹਨਾ, ਹੁੰਦੀਆਂ, ਪਰ ਮੈਂ ਹਾਂ, ਪਰ ਲੇਕਿਨ ਗੱਲ ਏਦਾਂ ਹੈ ਨਾ ਚਰਨਜੀਤ, ਮੰਨ ਲਾ ਹੁਣ ਅੱਜ ਆਪਣੇ ਚੱਲਦੇ ਆ ਫਿਰਦੇ ਆ, ਆਪਾਂ ਕਮਾਈ ਵੀ ਕਰਦੇ ਆ, ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ ਸਭ ਆਪਾਂ ਇਹਨਾਂ ਦੀਆਂ ਪੂਰੀਆਂ ਕਰਦੇ ਆ ਖੁਆਇਸ਼ਾਂ, ਪਰ ਕੋਈ ਸਮਾਂ ਇਹੋ ਜਿਹਾ ਵੀ ਆਣਾ ਆਪਾਂ ਨੇ ਮੰਜੇ 'ਤੇ ਵੀ ਬੈਠ ਜਾਣਾ, ਹਨਾ।
ਹੂੰ। ਕੋਈ ਦੁੱਖ ਸੁੱਖ ਹੁੰਦਾ ਹੈ। ਹੂੰ। ਹੂੰ। ਉਹ ਤਾਂ ਹੈਗਾ ਹੀ ਆ, ਆਉਣਾ ਹੈ ਪਹਿਲਾਂ ਇਹ ਤਾਂ।
ਮੈਂ ਉਹ ਗੱਲ ਕਰਦਾ ਵੀ ਜਦੋਂ ਆਪਾਂ ਮੰਜੇ 'ਤੇ ਬੈਠ ਗਏ, ਕਿਆ ਉਸ ਟਾਈਮ ਆਪਾਂ ਨੂੰ ਪੁੱਛਣਗੇ?
ਪੁੱਛੂੰਗਾ।
ਚਲੋ
ਕਰਮਾਂ ਦੀਆਂ ਗੱਲਾਂ।
ਅੰਕਲ ਪੁੱਛਿਆ ਜਾਣਾ।
ਕਰਮਾਂ ਦੀਆਂ ਗੱਲਾਂ।
ਪਰ ਇਹਦੇ ਮੂਹਰੇ ਆਪਾਂ ਮਨਿੰਦਰ ਦੇ ਮੂਹਰੇ ਜਿੱਦਾਂ ਆਪਾਂ ਮੰਮੀ ਦੀ ਕੇਅਰ ਕਰਦੇ, ਇਹਨੂੰ ਵੀ ਪਤਾ ਹੀ ਆ ਵੀ ਆਪਾਂ ਮੰਮੀ ਦੀ ਕੇਅਰ ਕਰਦੇ ਤਾਂ ਆਪਣੀ ਕਾਹਤੇ ਨਹੀਂ ਕਰੂਗਾ।
ਉਹ ਤੇਰੀ ਗੱਲ ਮੰਨ ਗਿਆ। ਕਹਿੰਦੇ ਨਹੀਂ ਹੁੰਦੇ, ਜੈਸਾ ਬੀਜੇਗਾ ਮਨਾ ਮੇਰਿਆ, ਵੱਢਣਾ ਪਏਗਾ ਆਪਣੇ ਕਰਮਾਂ ਦਾ। ਜੈਸਾ ਬੀਜੇਗਾ ਉਹ ਉਵੇਂ ਵੱਢਣਾ ਹੈ। ਉਹ ਕਰਮਾਂ ਦਾ ਫਲ ਆ ਜਿਹੜਾ ਆਪਾਂ ਨੂੰ ਮਿਲਣਾ ਹੈ, ਜਿਹੋ ਜਿਹਾ ਆਪਾਂ ਨੇ ਕਰਨੀ ਆ ਨਾ, ਉਹ ਆਪਾਂ ਨੂੰ ਭੋਗਣੀ ਪੈਣੀ ਆ।
ਹੂੰ। ਹੂੰ।
ਠੀਕ ਨਹੀਂ ਗੱਲ? ਜੇ ਹੁਣ ਅਸੀਂ ਮਾੜਾ ਨਹੀਂ ਨਾ ਕਰਦੇ ਤਾਂ ਸਾਡੇ ਨਾਲ ਵੀ ਮਾੜਾ ਨਹੀਂ ਹੋਣ ਲੱਗਿਆ। ਠੀਕ ਨਹੀਂ ਗੱਲ?
ਹੂੰ।
ਤੇ ਹਾਂ, ਤੂੰ ਦੱਸ ਲੈ, ਤੂੰ ਦੱਸ, ਤੂੰ ਕਿਆ ਕਹਿ ਰਿਹਾ, ਤੂੰ ਕਿਆ ਕਹਿ ਰਿਹਾ, ਬੋਲ। ਤੂੰ ਪੁੱਛੂਗਾ? ਪੁੱਛੇਗਾ? ਬੋਲ।
ਨਾ ਤੇ ਸਹੀ
ਇਹਦੇ ਵੀ ਤਕਲੀਫ ਹੁੰਦੀ, ਤੁਸੀਂ ਮਲਦੇ ਆ ਨਾ ਜਦ, ਇਹਦੇ ਵੀ ਤਕਲੀਫ ਹੁੰਦੀ।
ਹੈਂ।
ਭਾਈ ਦਾ ਦੇਖ ਲੈ, ਭਾਈ ਨੂੰ ਪਿਆਰ। ਇਹ ਕਹਿੰਦਾ ਮੈਂ ਨਿਕਲ ਗਿਆ, ਉੱਥੇ ਚੱਲ ਜਾਓ।
ਮਨਿੰਦਰ, ਜਿਹੜੀ ਤੇਰੀ ਆ ਤਕਲੀਫ ਆ, ਇਹ ਤੇਰੀਆਂ ਲੱਤਾਂ ਦੇਖ ਕੇ ਜਿਹੀਆਂ ਹੋਈਆਂ ਪਈਆਂ।
ਹਾਂਜੀ।
ਹੂੰ। ਐਂ ਕਰੋ, ਐਂ ਕਰੋ ਮਿੰਦੜੀ, ਐ ਆ ਦੇ, ਕਹਿੰਦਾ ਛੱਡ ਦੇ।
ਲੱਤ 'ਚ ਲਾ।
ਆਏ ਆਰਾਮ ਹੁੰਦਾ ਹੌਲੀ ਹੌਲੀ ਕਰਕੇ।
ਪੁੱਤ, ਮੈਂ ਤਾਂ ਐਂ ਲੱਗਿਆ ਹੋਇਆ, ਤੈਨੂੰ ਵਹਿਮ ਲੱਗੀ ਜਾਂਦਾ।
ਨਹੀਂ, ਪਤਾ ਨਹੀਂ, ਜੇ ਦੋਏ ਹੱਥਾਂ ਨਾਲ ਕਰਦੇ ਫਿਰ ਚੱਲ।
ਤੇਰੇ ਪਾਪਾ ਦੇ ਹੱਥ ਹਾਰਡ ਜੇ ਨੇ।
ਹੱਥੇ ਹੈ ਜਾਂ ਮੈਂ ਕਿਆ ਕਰਾਂ।
ਹੱਥ ਬੜੇ ਨੇ ਦੱਸੋ।
ਚਲੋ ਦੇਖ ਹੁਣ ਛੱਡ।
ਚਲੋ।
ਠੀਕ ਆ, ਵੈਸੇ ਹੁਣ ਤੇਰੀ ਜਿਹੜੀ ਧਰਨ ਉਹ ਗੱਭੇ ਆ ਗਈ। ਠੀਕ ਆ, ਹੁਣ ਪਤਾ ਕਿਆ ਕਰ,
ਜੇ 2 ਮਿੰਟ ਇਹਨੂੰ ਰੱਖ ਕੇ ਵੀ ਦੇਖ ਲਓ ਸੈੱਟ ਹੋਰ ਵੀ।
ਈ ਪਾਪਾ, ਇਹ ਨਾ ਕਰੋ।
ਛੱਡ ਦੇ।
ਓ ਓ ਪਾਪਾ
ਆ ਛੱਡ।
ਓ ਹੋ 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 ਆ ਆ
ਠੀਕ ਆ, ਤੇ ਹੁਣ ਇੱਕ ਰੱਖ ਨਾ, ਇਹ ਪਿੰਨੂ ਆ ਲੈ ਲਾ, ਪਿੰਨੂ ਆ ਜਾਂ ਬਣਾ ਕੇ ਰੱਖ ਲੈ। ਠੀਕ ਆ, ਕਿਆ ਕਹਿਣਾ?
ਠੀਕ।
ਭਾਈ ਫੋਨ ਚੱਕ ਕੇ ਚੱਲ। ਮਨਿੰਦਰ, ਆਏਗਾ ਆ ਪਿੰਨੂ ਲੈ, ਇਧਰ ਪਾਸਾ ਪਲਟ ਲਾ।
ਨੀਚੇ ਰੱਖਣਾ ਮੈਨੂੰ।
ਹਾਂ।
ਅੱਛਾ।
ਛੱਡ ਦੇ। ਗੱਬੇ ਰਹਿਣ।
ਤੁੰਨੀ ਕੋਲ ਨਹੀਂ ਹੈਗਾ।
ਚੱਕੀ। ਹਾਂ।
ਉਹ ਠੀਕ ਆ। ਆਏ ਪਾਪਾ ਜੀ, ਆਏ ਨਾ ਵਜਣ ਦੋ।
ਬਸ ਪਿਆ ਰਹਿ ਹਲੇ 2 ਮਿੰਟ।
ਪਾਪਾ, ਆਏ ਨਾ ਵਜਣ ਦੋ। ਪਾਪਾ ਜੀ, ਆਏ ਕਦ ਕਰਦੇ ਆ? ਆਈ।
ਇੱਕ ਦਿਨ ਚ ਨਿਆਣੇ ਦੀ ਆ ਨਾ ਮੱਤ ਮਾਰਤੀ ਦੇਖ ਲੈ।
ਫੜ ਇਹਨੂੰ। ਛੱਡ ਦੇ, ਛੱਡ ਦੇ। ਆ ਫੜ ਮੇਰੇ ਹੱਥ ਨਾਲ। ਛੱਡ ਦੇ। ਠੀਕ ਆ,
ਪਾਪਾ ਜੀ
ਚੱਲ ਹੋ ਖੜਾ, ਖੜਾ ਹੋ। ਉਰ ਨੂੰ ਆ। ਇੱਥੇ ਨਾ ਐ ਲਾ ਕੇ ਦੇਖਿਆ ਪੈਰ ਨੂੰ।
ਦੋ ਤਿੰਨ ਵਾਰੀ।
ਹਾਂ, ਉਧਰ ਉਹ ਦਿਖਾ ਹੁਣ ਲਾ ਕੇ ਪੈਰ ਨੂੰ।
ਪਹਿਲਾਂ ਪੈਰਾਂ ਭਰ ਬਿਠਾਓ ਇਹਨੂੰ 2 ਮਿੰਟ।
ਉਹਦਾ ਗੋਡੇ ਕਿਉਂ ਮੁੜਦੇ ਆ? ਆਹ ਦੇਖ ਇੱਧਰ, ਆ ਦੇਖ, ਆਹ ਸਿੱਧੇ ਐ ਨਾ, ਆ ਦੇ ਲੈ।
ਐਸੇ। ਹਾਂਜੀ।
ਹਾਂ, ਮੋੜ ਲੈ, ਫੇਰ ਮੋੜ ਤੇ ਆ ਇੱਧਰ ਕਰ। ਚੱਲ।
ਓ ਪਾਪਾ, ਛੱਡੋ, ਛੱਡੋ, ਛੱਡੋ।
ਹਾਂ, ਗੋਡੇ ਕਰ, ਹਾਂ। ਫੇਰ ਮੋੜ ਲੈ।
ਫੜ।
ਹਾਂ, ਮੋੜ, ਫੜ, ਫੜ, ਗੁੱਠੇ ਫੜ। ਫੇਰ ਮੋੜ ਲੈ।
ਪਾਪਾ, ਫਿਰ ਜ਼ਿਆਦਾ ਦੇ ਰਹੀ।
ਨਹੀਂ ਮੋੜਨੇ। ਚੱਲ, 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 ਚੱਲ। ਚੱਲ ਫੇਰ ਸਿੱਧਾ ਹੋ। ਸਿੱਧਾ ਹੋ, ਸਿੱਧਾ। ਸਿੱਧਾ ਹੋ, ਸਿੱਧਾ ਮਤਲਬ ਕਿਆ ਹੁੰਦਾ? ਸਿੱਧਾ ਆ ਹੁੰਦਾ ਹੈ, ਸਿੱਧਾ। ਚੱਲ ਹੁਣ ਫੇਰ ਫੜ, ਫੇਰ ਫੜ। ਫੜ, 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 ਫੜ। ਠੀਕ ਆ, ਬਹਿ ਜਾ ਹੁਣ ਆਰਾਮ ਨਾਲ। ਬਹਿ ਜਾ ਹੁਣ, ਆਰਾਮ ਕਰ ਲਾ। ਹੁਣ ਕਿਤੇ ਨਾ ਹਲੇ ਜਾਈਂ ਨਾ, ਖੇਲੀਂ ਨਾ, ਕੁੱਦੀਂ। ਹਾਂ ਵੀ ਚਰਨਜੀਤ, ਤੇ ਲਿਆ ਫੋਨ, ਅੱਜ ਤੇਰਾ ਕਿਆ ਪ੍ਰੋਗਰਾਮ ਬਣਦਾ ਲਿਆ?
ਅਕਾਲ ਜੀ ਸਾਰਿਆਂ ਨੂੰ, ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੇ ਭੈਣ ਉਹਨਾਂ ਦੀ ਐਨੀਵਰਸਰੀ ਹੈ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਸਲਾਮਤ ਰੱਖੇ ਉਹਨਾਂ ਦੀ ਜੋੜੀ ਨੂੰ। ਏਦਾਂ ਹੀ ਦਿਨ ਬਤੀਤ ਜਿੱਦਾਂ ਹੁਣ ਹੁੰਦੇ ਨੇ ਭਾਈ, ਵਧੀਆ ਲੰਘਣ। ਤੇ ਤੁਸੀਂ ਕਹਿੰਦੇ ਤੇਰਾ ਕਿਆ ਪ੍ਰੋਗਰਾਮ ਹੈ? ਜਾਂਦੀ ਹੁਣ ਅੰਦਰ ਬਿਸਤਰੇ ਬਿਸਤਰੇ ਤੇ ਸੁੰਬਰਾਂ, ਮੈਂ ਇਹਦੇ ਕਰਕੇ ਬੈਠੀ ਸੀ, ਮੈਂ ਕਿਹਾ ਮਾੜਾ ਜਿਹਾ ਟਿਕ ਜਾਵੇ। ਹੁਣ ਪੈ ਜਾਊਗਾ, ਮੈਨੂੰ ਟੈਨਸ਼ਨ ਜੀ ਨਹੀਂ ਹੋਊਗੀ, ਨਹੀਂ ਹਾਕਾ ਹੀ ਮਾਰੀ ਜਾਂਦਾ, ਮੰਮੀ, ਮੰਮੀ, ਵੀ ਮੇਰਾ ਵੀ ਜੀ ਕਰਦਾ ਹੈ।
ਹੁੰਦਾ ਹੀ ਹੈ ਜੇ ਘਰ ਦੇ ਵਿੱਚ ਕੋਈ ਵੀ ਬਿਮਾਰ ਪਿਆ ਹੋਵੇ, ਹਨਾ।
ਨਿਆਣੇ ਦਾ ਦੁੱਖ ਨਹੀਂ ਦੇਖ ਹੁੰਦਾ ਹੈਗਾ, ਆਪ ਨੂੰ ਹੋਵੇ ਉਹ ਕੋਈ ਗੱਲ ਨਹੀਂ ਹੈਗੀ, ਆਪ ਬੰਦਾ ਝੱਲ ਲੈਂਦਾ, ਨਿਆਣੇ ਦਾ ਨਹੀਂ। ਮੈਂ ਸਾਰੀ ਰਾਤ ਕਰੀ ਗਿਆ, "ਏ ਮੰਮੀ, ਏ ਮੰਮੀ।" ਇਹਨੂੰ ਦੇਖਾਂ ਕਿ ਉਹਨੂੰ ਦੇਖਾਂ, ਇਧਰ ਆਹ ਲੱਗਿਆ ਰਹਿੰਦਾ, ਇਹਨੂੰ ਜਿੱਦ ਹੋ ਜਾਂਦੀ ਵੀ ਉਹਨੂੰ ਕਾਹਤੇ ਕਰਦੇ। ਹਾਂ, ਤੂੰ ਕਿਆ ਕਹਿੰਦਾ?
ਹੁੰਦਾ ਹੀ ਆ, ਮਾਂ ਬਾਪ ਦਾ ਫਿਰ ਤੈਨੂੰ ਪਤਾ ਹੀ ਆ, ਚੀਜ਼ ਇਹੋ ਜਿਹੀ ਆ, ਹਨਾ।
ਕੱਲ ਤਾਂ ਮੈਂ ਖਿਚੜੀ ਬਣਾ ਦਿੱਤੀ, ਹੁਣ ਮੈਂ ਸੋਚਦੀ ਵੀ ਮੇਰੀ ਮੂੰਗੀ ਮਸਰੀ ਬਣਾਈ ਹੋਈ ਆ।
ਖਿਚੜੀ ਉਹ ਦੇ ਦੇ ਇਹਨੂੰ ਥੋੜੀ ਜਿਹੀ।
ਨਹੀਂ, ਮੂੰਗੀ ਮਸਰੀ ਹੈਗੀ, ਮੈਂ ਕਹਿੰਦੀ ਥੋੜੇ ਚੌਲ ਬਾਲ ਲੈਂਦੀ ਆ ਇੰਨੇ ਕੁ, ਇਹਦੇ ਜੋਗੇ। ਰੋਟੀ ਬਣਾਤੀ ਮੈਂ। ਹਾਂ। ਇਹਨੂੰ ਚੌਲ ਦੇ ਦਿੰਦੀ ਹਲਕੇ।
ਹਲਕਾ ਦੇ ਇਹਨੂੰ ਖਾਣਾ।
ਸ਼ਾਮ ਨੂੰ ਫੇਰ ਖਿਚੜੀ।
ਦਹੀਂ ਦਈਂ ਇਹਨੂੰ, ਲੱਸੀ ਨਾ ਦਈਂ।
ਹਾਂ, ਸ਼ਾਮ ਨੂੰ ਫੇਰ ਖਿਚੜੀ।
ਹਾਂ, ਦਹੀਂ ਦੇ ਇਹਨੂੰ, ਲੱਸੀ ਨਾ ਦਈਂ। ਤੇ ਇਹਨੂੰ ਵੀ ਥੋੜਾ ਜਿਹਾ ਖਾ ਦਿਆ ਜ਼ਰੂਰ ਕਰ, ਇਹਦੇ ਵਾਸਤੇ ਵੀ ਚੀਜ਼ ਚੰਗੀ ਹੈ ਦਹੀਂ।
ਇਹ ਥੋੜੀ ਜਿਹੀ ਨਹੀਂ ਤਾਂ ਖਾ ਹੀ ਲੈਂਦਾ, ਇਹ ਨਹੀਂ ਹੈ, ਦੁੱਧ ਦੱਧ ਤਾਂ ਇਹ ਘੱਟ ਪੀਂਦੇ, ਦਹੀਂ ਦੂਹੀਂ ਖਾ ਲੈਂਦੇ ਨੇ।
ਮੰਨ ਗਿਆ, ਪਰ ਫਿਰ ਵੀ ਹੈ ਨਾ।
ਖੁਸ਼ ਹੋਇਆ ਅੰਦਰ ਭਾਈ। ਨਾ ਪੁੱਤ, ਐ ਨਾ ਕਰ ਬਸ।
ਆ ਜਿਹੜਾ ਹੁਣ ਤੂੰ ਐ ਮਾਰਦਾ, ਹੁਣ ਆਹ ਕੱਪੜੇ ਤਾਂ ਕਾਹਤੇ ਪਾ ਲਏ ਇੰਨੇ ਗਰਮ?
ਠੰਡ ਲੱਗਦੀ ਹੋਣੀ ਆ।
ਠੰਡ ਲੱਗਦੀ ਆ?
ਪਾ ਲੈਣ। ਜਿਹੜਾ ਬੁਖਾਰ ਆ, ਅਰ ਖੰਘ ਜ਼ੁਕਾਮ ਹੈ ਤਾਂ ਬੰਦੇ ਨੂੰ ਝੱਸ ਦਿੰਦਾ।
ਝੱਸ ਇੱਕ ਤਾਂ ਜਿਹੜੀ ਧਰਨਾ ਨਾ ਚਰਨਜੀਤ, ਸਾਰੇ ਸਿਸਟਮ ਦਾ ਇਹ ਜਿਹੜਾ ਸਰਕਲ ਆ, ਮੇਨ ਪੁਆਇੰਟ ਧਰਨਾ।
ਹਾਂ, ਸਹੀ ਗੱਲ ਹੈ। ਖੁਸ਼ ਹੋਇਆ। ਕਿੰਨਾ ਪਿਆਰ।
ਹਜੇ ਕਿ ਤੁਰਨ ਨਹੀਂ ਲੱਗਿਆ, ਨਹੀਂ ਕੱਦਾ ਮਨਿੰਦਰ ਨੂੰ ਛੱਡ ਲਵੇ ਜਾ ਕੇ। ਕੋਈ ਹੋਰ ਖੁਰਾਕ ਹੈਗੀ ਇਹਦੀ, ਦੇ ਦਿਓ ਇਹਨੂੰ।
ਪਈ ਆ ਊਂ ਤਾਂ ਖੁਰਾਕ ਇਹਨੂੰ, ਪਹਿਲਾਂ ਪ੍ਰਸ਼ਾਦਾ ਪਾਣੀ ਤਾਂ ਦੇ ਦੇ। ਤੇ ਮੈਂ ਪਾਣੀ ਪੂਣੀ ਭਰ ਦੇਵਾਂ, ਫਿਰ ਮੈਂ ਵੀ ਜਾਣਾ ਕੰਮ ਕਰਿਆ ਮੈਂ ਵੀ।
ਚਲੋ ਬਣਾਓ।
ਤੇ ਨਾਲੇ ਹੁਣ ਐਂ ਕਰ, ਸ਼ਨੀਵਾਰ ਦਾ ਰੱਖ ਪ੍ਰੋਗਰਾਮ, ਆਪਾਂ ਚੱਲੀਏ ਬੋਬਰਾਏ ਨੂੰ। ਤੇ ਭੈਣ ਨੂੰ ਕਹਿ ਦਈਏ ਭਾਈ ਸ਼ਨੀਵਾਰ ਨੂੰ ਆਪਣਾ ਘਰੇ ਰਹੋ, ਹਨਾ। ਕਈ ਵਾਰ ਐ ਹੁੰਦਾ ਨਾ ਵੀ ਬਾਹਰੋਂ ਆਇਆ ਕਿਤੇ ਘੁੰਮਣ ਫਿਰਨ ਲੰਘ ਜਾਂਦੇ ਆ, ਹਨਾ। ਪਹਿਲੇ ਹੀ ਫੋਨ
ਸਵੇਰੇ ਛੁੱਟੀ ਆ ਜਾਵੇ, ਪਰ ਬੰਦੇ ਕੋਲ ਟਾਈਮ ਘੱਟੇ ਹੁੰਦਾ।
ਉਹਨਾਂ ਨੂੰ ਫੋਨ ਕਰਕੇ ਤੂੰ ਕਹਿ ਦੀਂ, ਮੇਰੇ ਤੇ ਹੋਵੇ ਨਾ ਹੋਵੇ, ਪਰ ਤੂੰ ਜ਼ਰੂਰ ਕਹਿ ਦੀਂ ਵੀ ਭੈਣੇ ਅਸੀਂ ਆਉਣਾ ਹੈ। ਠੀਕ ਆ?
ਕਹਿ ਦੂੰ।
ਹਾਂ।
ਕਹਿ ਦੂੰਗੀ, ਮੈਸੇਜ ਛੱਡ ਦੂੰਗੀ। ਵੀ ਦੇਖੋ ਜੇ ਰਿਸ਼ਤੇਦਾਰੀਆਂ ਬਹੁਤ ਹੁੰਦੀਆਂ ਨੇ, ਭੈਣ ਭਾਈ ਨੂੰ ਆਹ ਰਿਸ਼ਤੇਦਾਰੀਆਂ ਹੀ ਹੁੰਦੀਆਂ ਨੇ ਗਾਹਾਂ ਮਿਲਣ ਵਰਤਣ ਨੂੰ।
ਹਾਂ।
ਸਭ ਪਾਸੇ ਜਾਣਾ ਪੈਂਦਾ।
ਪੈਂਦਾ, ਪੈਂਦਾ।
ਨਾਲੇ ਬੰਦੇ ਨੇ ਹੁਣ ਤੇ ਜਾ ਕੇ ਕਦ ਮੁੜ ਹੁੰਦਾ, ਕਬੀਲਦਾਰੀ 'ਚ ਫਸ ਜਾਂਦਾ ਬੰਦਾ, ਕੰਮਾਂ ਕਾਰ ਵਾਲੇ ਕਿੱਥੇ ਨਿਕਲ ਹੁੰਦਾ।
ਸਹੀ ਗੱਲ ਆ।
ਮਸਤ ਹੋਇਆ ਪਿਆ ਅੱਜ ਭਾਈ ਨੂੰ ਦੇਖ ਦੇਖ ਕੇ।
ਰਾਤ ਲਾ ਆਉਂਗੇ ਇੱਕ, ਕਿ ਨਹੀਂ?
ਚਾਹੇ ਦੋ ਲਾਏ।
ਕਦੇ ਭੈਣਾਂ ਇਹਨਾਂ ਨੇ ਕਹਦੇ ਭਾਈ ਰਾਤ ਨੂੰ ਮੰਜੇ ਨਹੀਂ ਹੈਗੇ ਸਾਡੇ ਕੋਲ।
ਨਾ, ਨਾ, ਭੈਣਾਂ ਨਹੀਂ ਕਹਿੰਦੀਆਂ ਹੁੰਦੀਆਂ ਕਦੇ ਵੀ। ਭੈਣਾਂ ਆਪ ਥੱਲੇ ਪੈ ਜਾਂਦੀਆਂ ਨੇ, ਭਾਈਆਂ ਨੂੰ ਨਹੀਂ ਕਹਿੰਦੀਆਂ।
ਤੇ ਤੂੰ ਆ ਗਿਆ।
ਭਾਈਆਂ ਨੂੰ ਗਾਹਾਂ ਭਤੀਜੇ ਪਿਆਰੇ।
ਕਿਆ? ਕਿਆ?
ਸੁੱਖ ਨਾਲ ਹੁਣ ਆਪਾਂ ਗਏ ਆ, ਐਡਾ ਘਰ ਆ, ਇੰਨੇ ਮੰਜੇ ਆ, ਇੰਨੇ ਬੈੱਡ ਆ, ਵੀ ਤਾਂ ਥੱਲੇ ਜੇ ਭੈਣਾਂ ਦੇ ਘਰ ਪੈ ਵੀ ਜਾਊਗੇ ਤਾਂ ਵੀ ਸਾਨੂੰ ਕੋਈ ਦਿੱਕਤ ਭੈਣਾਂ ਦੇ ਘਰ ਚੱਲੇ ਆ।
ਤਾਂ ਵੀ ਦਿੱਕਤ ਨਹੀਂ, ਤਾਂ ਵੀ ਕੋਈ। ਭੈਣਾਂ ਦੇ ਘਰ ਚੱਲੇ ਆ।
ਭਾਈਆਂ ਕੋਲੇ ਹੁੰਦੇ ਨੇ ਪਰਦੇ ਭੈਣਾਂ ਦੇ।
ਸਹੀ ਗੱਲ ਆ।
ਹੈਂ, ਵੀ ਭੈਣ ਦੇ ਘਰ ਅਸੀਂ ਕਿਆ ਖਾ ਕੇ ਪੀ ਕੇ ਆਏ ਆ ਤੇ ਭਾਈ ਦੇ ਹੱਥਾਂ ਵੀ ਅਸੀਂ ਖੰਡਾਉਣਾ ਕਿ ਛੁਪਾਉਣਾ।
ਬਿਲਕੁਲ।
ਇਹ ਮੋਹ ਕਰਦੀਆਂ, ਐਵੇਂ ਆਪਾਂ ਕਹੀਏ, ਬਹੁਤ ਮੋਹ ਕਰਦੀਆਂ ਦੋਵੇਂ ਭੈਣਾਂ।
ਬਿਲਕੁਲ ਤੇਰੀ ਗੱਲ ਠੀਕ ਆ।
ਪਹਿਲਾਂ ਤਾਂ ਭਾਈ ਦੂਜੀ ਭੈਣ ਆਈ ਸੀ, ਉਹ ਚਲੇ ਗਏ 6 ਮਹੀਨੇ ਰਹਿ ਕੇ, ਤੇ ਬਹੁਤ ਮੋਹ ਕਰਦੀਆਂ ਨੇ ਕੁੜੀਆਂ, ਇਹੋ ਜਿਹੀ ਗੱਲ ਨਹੀਂ ਹੈਗੀ। ਬੰਦਾ ਮੋਹ ਦਾ ਹੀ ਭੁੱਖਾ, ਇੱਥੇ ਤੋਂ ਕਿਆ ਲੈ ਕੇ ਜਾਣਾ?
ਕੁਛ ਨਹੀਂ ਲੈ ਕੇ ਜਾਣਾ, ਇੱਥੇ ਹੀ ਛੱਡ ਦੇਣਾ।
ਹੁਣ ਉਹ ਐਡੀ ਦੂਰ ਤੋਂ ਆਈ ਹੈ, ਇੱਕ ਮੋਹ ਦੀ ਭੁੱਖੀ ਹੈ।
ਹਾਂ।
ਲੈਣ ਦੇਣ ਦਾ ਨਹੀਂ ਬੰਦਾ ਭੁੱਖਾ, ਮੋਹ ਦੀ ਭੁੱਖੀ ਹੈ, ਪਿਆਰ।
ਪਰ ਮੈਂ ਇੱਕ ਗੱਲ ਹੋਰ ਵੀ ਦੱਸ ਦਿੰਦਾ, ਚਲੋ ਸਾਰਿਆਂ ਦੇ ਜਿਹੜੇ ਰਿਸ਼ਤੇ ਆ, ਉਹ ਆਪਣੀ ਆਪਣੀ ਜਗ੍ਹਾ ਹੈ, ਪਰ ਜਦੋਂ ਆਪਾਂ ਨੇ ਉਹਨੂੰ ਮਿਲਣਾ ਨਾ, ਉਹਨੂੰ ਕਿੰਨਾ ਚਾਅ ਚੜ੍ਹਨਾ।
ਇਹ ਤਾਂ ਹੁੰਦੀ ਹੀ।
ਇਹ ਨਹੀਂ ਪਤਾ ਆਪਾਂ ਨੂੰ, ਪਰ ਉਹਨੇ ਐ ਹੋਣਾ ਵੀ ਹਾਂ ਵੀ ਮੇਰਾ ਭਾਈ ਆ, ਪਰ ਅਸੀਂ ਵੀ ਗਲਤੀ ਮੰਨਦੇ ਆ, ਅਸੀਂ 10 ਦਿਨ ਲੇਟ ਆ।
ਬੰਦਾ ਕੋਈ ਵੀ ਰਿਸ਼ਤਾ ਬਣਾਉਣ ਵਾਲਾ ਹੁੰਦਾ, ਉਹ ਪਰਮਾਤਮਾ ਤੋਂ ਬਣੇ ਹੁੰਦੇ ਆ ਸਾਰੇ ਰਿਸ਼ਤੇ।
ਹਾਂ।
ਕਿੱਥੇ ਆਪਾਂ ਨੇ ਵੀਡੀਓ ਦਾ ਕੰਮ ਸ਼ੁਰੂ ਕਰਨਾ ਸੀ, ਹੁਣ ਦਾ ਨਹੀਂ, ਆਪਣਾ ਕਿੰਨੇ 2 ਸਾਲ 2.5 ਹੋ ਗਏ। ਦੇਖ ਲੈ ਕਿੱਥੇ ਤੇ ਕਿੱਥੇ ਰੱਬ ਨੇ ਮਿਲਾਪ ਕਰਾਉਣਾ ਸੀ। ਵੀ ਇਹ ਗੱਲ ਹੁੰਦਾ, ਪਰਮਾਤਮਾ ਹੀ ਬਣਾਉਂਦਾ ਰਿਸ਼ਤੇ, ਬੰਦਾ ਕੋਈ ਨਹੀਂ ਹੁੰਦਾ ਬਣਾਉਣ ਵਾਲਾ।
ਨਹੀਂ ਬਣਾਉਂਦਾ, ਬਿਲਕੁਲ ਤੇਰੀ ਗੱਲ
ਪੱਕੀ। ਕਰਮਾਂ 'ਚ ਹੈ, ਭਾਈ ਦਾ ਰਿਸ਼ਤਾ ਨਿਭਾਉਣਾ ਤੇ ਉਹਨੇ ਭੈਣਾਂ ਦਾ ਤਾਂ। ਤੇ ਦੂਜਾ ਨੰਬਰ ਤਾਂ ਅੰਗਦ ਕਰਮ ਵਾਲਾ ਬਾਈ, ਜਿਹਨੇ ਸਾਡੇ ਘਰ ਤੱਕ ਭੈਣ ਖਿੱਚ ਕੇ ਲਿਆਂਦੀ ਐਡੀ ਦੂਰ ਤੋਂ, ਨਾ ਦਾਣਾ ਪਾਣੀ ਦੀ ਵੀ ਕਿੰਨਾ ਇਹਦਾ ਸ਼ਗਨ ਵਿਹਾਰ ਕਰਕੇ ਗਈ ਆ। ਹੁਣ ਮਨਿੰਦਰ ਨੇ, ਅੰਗਦ ਨੇ ਮਿਲਣਾ ਜਾ ਕੇ ਭੂਆ ਨੂੰ, ਹੈ।
ਮਿਲੂੰਗਾ।
ਜ਼ਿਆਦਾ ਤਾਂ ਇਹਦੇ ਕਰਕੇ ਹੋਈ ਵੀ ਆ, ਇਹ ਸਭ ਦਾ ਹੀ ਮੋਹ ਲੈਂਦਾ।
ਹਾਂ।
ਸਭ ਦਾ ਹੀ ਲੈਂਦਾ ਇਹ ਤਾਂ।
ਪਰ ਇਹ ਕਿਸੇ ਕੋਲ ਆਉਂਦਾ ਨਹੀਂ।
ਆਉਂਦਾ ਨਹੀਂ, ਪਹਿਲਾਂ ਪਹਿਲਾਂ ਕਰਦਾ ਹੈ, ਹੁਣ ਭੋਲੀ ਭੋਲੀ ਕਿੰਨਾ ਉੱਪਰ ਆ ਗਿਆ, ਫਿਰ ਆਪੇ ਲੱਗ ਗਿਆ। ਥੋੜਾ ਜਿਹਾ ਹੋ ਜਾਂਦਾ ਨਿਆਣੇ।
ਹੋ ਜਾਂਦਾ।
ਹਾਂ, ਹੁਣ ਆਪਾਂ ਨਵੇਂ ਥਾਂ ਜਾਂਦੇ, ਥੋੜਾ ਆਪਾਂ ਨੂੰ ਐਡਜਸਟ ਕਰਨਾ ਔਖਾ ਹੋ ਜਾਂਦਾ। ਫਿਰ ਜੇ ਬੰਦਾ ਜਾਂਦਾ ਆਉਂਦਾ ਰਹਿੰਦਾ, ਫਿਰ ਥੋੜਾ ਜਿਹਾ ਫਰਕ ਪੈ ਜਾਂਦਾ।
ਪੈ ਜਾਂਦਾ, ਇਹ ਵੀ ਗੱਲ ਤੇਰੀ ਪੱਕੀ ਆ। ਹੌਲੀ ਹੌਲੀ ਫਰਕ ਨਿਆਣੇ ਦਾ ਪੈ ਜਾਂਦਾ।
ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਮੈਂ ਜਿੱਥੇ ਤੱਕ ਸੁਣਿਆ, ਹੁਣ ਕੱਲ ਮੰਮੀ ਵੀ ਦੱਸਦੀ ਸੀ, ਕੱਲ ਸਾਡੇ ਕੋਲੇ ਆ ਪਿੰਡ ਕਾਲੇ ਵਾਲਾ, ਉੱਥੇ ਤੋਂ ਆਈਆਂ ਦੀ ਮੇਰੀ ਭਰਜਾਈਆਂ ਹੀ ਲੱਗਦੀਆਂ ਨੇ ਉਹ ਵੀ, ਕੋਈ ਨੌਹਾਂ ਵੀ ਲੱਗਦੇ, ਕੋਈ ਭਰਜਾਈਆਂ ਵੀ ਲੱਗਦੀਆਂ ਨੇ, ਭੂਆ ਦਾ ਉਹਦਾ ਬੜਾ ਹੀ ਹੁੰਦਾ। ਤੇ ਉਹ ਵੀ ਗੱਲ ਕਹਿਣ ਸਾਰੇ, ਮੰਮੀ ਕਹਿੰਦੀ ਉਹ ਮੰਦਿਰ ਚ ਆਏ ਸੀ, ਸ਼ਿਵ ਮੰਦਿਰ ਚ ਕੱਲ, ਕਿਉਂਕਿ ਜਿੱਦਾਂ ਵਰਤ ਰੱਖੇ ਨੇ ਦੂਜੇ ਦਿਨ ਖੁੱਲਦੇ ਹੁੰਦੇ ਨੇ, ਤੇ ਸਾਡੇ ਕੱਲ ਦੂਏ ਦਿਨ ਖੁੱਲੇ ਨੇ। ਤੇ ਉਹ ਕਹਿਣ ਲੱਗ ਗਈਆਂ ਅਸੀਂ ਵੀ ਵੀਡੀਓ ਅੰਗਦ ਕਰਕੇ ਦੇਖਦੇ ਹਾਂ। ਸਾਰੇ ਹੀ ਅੱਜ ਤੱਕ ਮੈਂ ਜਿੰਨਾ ਵੀ ਕਿਸੇ ਦੇ ਮੂੰਹ ਤੋਂ ਸੁਣਿਆ, ਹੁਣ ਸਾਡੀ ਲਹਿਰ ਹੋ ਗਈ ਪਿੱਛੇ, ਸਭ ਕਹਿ ਰਹੇ ਵੀ ਅਸੀਂ ਅੰਗਦ ਕਰਕੇ ਵੀਡੀਓ ਦੇਖ, ਅੰਗਦ ਪਿਆਰ ਹੁੰਦਾ। ਅੰਗਦ ਨੂੰ ਜਿਹੜਾ ਰੱਖਦਾ ਉਹਨੂੰ ਪੁੱਛ ਕੇ ਦੇਖੋ ਵੀ ਅੰਗਦ ਕਿਆ ਪਿਆਰ।
ਇਹ ਕਿਆ ਚੀਜ਼ ਕਿਆ ਹੈ? ਇਹ ਹੱਥ ਖੜੇ ਕਰਾਉਂਦਾ ਏ।
ਹੁਣ ਬੈਠਾ ਹੈ।
ਇਹ ਚੀਜ਼ ਕੀ ਹੈ?
ਕੋਈ ਰੋਂਦਾ ਨਹੀਂ, ਕੋਈ ਇਹਨੂੰ ਕੁਛ ਨਹੀਂ ਹੈਗਾ। ਜੇ ਮੈਂ ਮਾੜੀ ਤੁਸੀਂ ਵੀ ਚੱਲ ਗਏ, ਮਨਿੰਦਰ ਆਪਣਾ ਕੰਮ ਪੈ ਗਿਆ, ਮੈਂ ਕੰਮ ਕਰਨ ਲੱਗ ਗਈ, ਇਹਨੇ ਤਾਂ ਜਿੱਦ ਫੜ ਲੈਣੀ ਵੀ ਮੇਰੇ ਕੋਲ ਖੜ।
ਕਾਹਤੇ ਕਿੱਥੇ ਗਏ? ਐਂ ਕਰੂੰਗਾ।
ਤੁਰਨ ਨਹੀਂ ਕਰਦਾ ਆਪਣੀ ਜਾਤ ਨੂੰ, ਠੰਡੀ ਹੈ ਧਰਤੀ। ਮੈਂ ਕਿਹਾ ਆਹ ਮਹੀਨਾ ਨਿਕਲ ਜਵੇ, ਅਗਲੇ ਮਹੀਨੇ ਜਿਵੇਂ ਮਰਜ਼ੀ ਫਿਰ ਲਿਆ ਕਰੇ।
ਸਹੀ ਆ, ਚਲੋ ਤੇ ਹੁਣ ਚਾਹੀ ਮੈਂ ਵੀ ਲੇਟ ਹੁੰਨਾ ਤੇ ਮੈਂ ਵੀ ਜਾਇਆ, ਮੈਂ ਵੀ ਆਪਣੇ ਇੱਕ ਦੋ ਕੰਮ ਆ ਜਿਹੜੇ ਉਹ ਨਿਬੇੜਾਂ।
ਲਿਆਇਓ।
ਠੀਕ ਆ।
ਹੁਣ ਸਾਗ ਤਾਂ ਮੈਂ ਬਣਾਉਣਾ ਨਹੀਂ, ਅਜੇ ਮਨਿੰਦਰ ਢਿੱਲਾ ਨਾ ਬਣਨਾ ਹੀ, ਫਿਰ ਨਿਆਣੇ ਕੋਲ ਨਹੀਂ ਬਣਦਾ ਹੈਗਾ। ਠੀਕ ਹੋ ਜਵੇ ਇੱਕ ਦੋ ਦਿਨ ਤੱਕ ਫੇਰ ਬਣਾ ਲੂੰਗੀ। ਨਾ ਉਲਟੀ ਆ ਜੂਗੀ ਉਂਗਲੀ।
ਤੇ ਚਲੋ ਬਾਕੀ ਠੀਕ ਹੈ ਜੀ, ਮਿਲਦੇ ਆਪਾਂ ਕਿਸੇ ਹੁਣ ਅਗਲੇ ਬਲੌਗ 'ਚ। ਤੇ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ।